ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਚਾਏ ਚੂਰੀ। ਚਾਏ ਚੂਰੀ ਬਣਾਉਣ ਦੇ ਲਈ ਆਪਾਂ ਆਟਾ ਗੁੰਨਾਂਗੇ। ਆਟਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਮੈਂ ਇੱਥੇ ਤਿੰਨ ਕੱਪ ਆਟੇ ਦੇ ਲਏ ਸੀਗੇ। ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਆਟੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਆਪਾਂ ਉਸੇ ਤਰ੍ਹਾਂ ਹੀ ਗੁੰਨਣਾ ਜਿਸ ਤਰ੍ਹਾਂ ਆਪਾਂ ਆਪਣੀ ਨਾਰਮਲ ਰੋਟੀ ਬਣਾਉਣ ਵਾਸਤੇ ਆਟਾ ਗੁੰਨਦੇ ਹਾਂ। ਹੁਣ ਆਪਾਂ ਪੇੜੇ ਬਣਾ ਲਵਾਂਗੇ ਆਟੇ ਦੇ। ਪੇੜੇ ਆਪਾਂ ਨਾਰਮਲੀ ਰੱਖਣੇ ਨੇ, ਜ਼ਿਆਦਾ ਛੋਟੇ ਵੀ ਨਹੀਂ ਕਰਨੇ, ਜ਼ਿਆਦਾ ਪਤਲੀਆਂ ਰੋਟੀਆਂ ਵੀ ਨਹੀਂ ਬਣਾਉਣੀਆਂ ਤੇ ਜ਼ਿਆਦਾ ਬਹੁਤ ਜ਼ਿਆਦਾ ਮੋਟੀਆਂ ਵੀ ਨਹੀਂ ਬਣਾਉਣੀਆਂ ਹੈਗੀਆਂ, ਨਾਰਮਲ ਜਿਹੇ ਪੇੜੇ ਰੱਖਣੇ ਨੇ। ਬਸ ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਤਵਾ ਆਪਣਾ ਗੈਸ ਤੇ ਰੱਖਿਆ ਹੋਇਆ, ਗਰਮ ਹੋ ਰਿਹਾ। ਬਸ ਰੋਟੀ ਵੇਲਣ ਤੋਂ ਬਾਅਦ ਹੁਣ ਆਪਾਂ ਰੋਟੀ ਨੂੰ ਤਵੇ ਤੇ ਪਾ ਦੇਵਾਂਗੇ। ਨਾਰਮਲ ਰੋਟੀ ਦੀ ਤਰ੍ਹਾਂ ਰੋਟੀ ਬਣਾਉਣੀ ਆ, ਬਸ ਇਸੇ ਤਰ੍ਹਾਂ ਹੀ ਆਪਾਂ ਪਲਟਦੇ ਰਹਿਣਾ ਰੋਟੀ ਨੂੰ। ਆਪਾਂ ਜਲਦੀ ਜਲਦੀ ਰੋਟੀ ਪਲਟਾਂਗੇ ਤਾਂ ਫਿਰ ਆਪਣੀ ਰੋਟੀ ਨਾ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਆ। ਇਸੇ ਤਰ੍ਹਾਂ ਜਿੰਨੀਆਂ ਰੋਟੀਆਂ ਦੀ ਤੁਸੀਂ ਚੂਰੀ ਬਣਾਉਣਾ ਚਾਹੁੰਦੇ ਹੋ ਉਨੀਆਂ ਰੋਟੀਆਂ ਤੁਸੀਂ ਬਣਾ ਕੇ ਤਿਆਰ ਕਰ ਲਵੋ। ਆਪਾਂ ਪੰਜ ਰੋਟੀਆਂ ਦੀ ਚੂਰੀ ਬਣਾਵਾਂਗੇ, ਆਪਣੀਆਂ ਰੋਟੀਆਂ ਬਣ ਕੇ ਤਿਆਰ ਹੋ ਗਈਆਂ ਨੇ। ਰੋਟੀ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਤੋੜ ਲੈਣਾ। ਪਹਿਲਾਂ ਇਹਦੇ ਦੋ ਟੋਟੇ ਕਰ ਲੈਣੇ ਨੇ, ਫਿਰ ਚਾਰ ਕਰ ਲੈਣੇ ਨੇ। ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਕਰਦੇ ਜਾਣਾ ਇਸੇ ਤਰ੍ਹਾਂ ਹੀ ਹੱਥਾਂ ਨਾਲ ਤੋੜ ਤੋੜ ਕੇ। ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਇਹਨੂੰ ਰੋਟੀ ਨੂੰ ਬਰੀਕ ਕਰ ਰਹੀ ਹਾਂ। ਇਸੇ ਤਰ੍ਹਾਂ ਹੀ ਰੋਟੀ ਨੂੰ ਆਪਾਂ ਮਸਲ ਮਸਲ ਕੇ ਚੰਗੀ ਤਰ੍ਹਾਂ ਬਰੀਕ ਕਰ ਲੈਣਾ। ਜਿੰਨੀ ਹੀ ਰੋਟੀ ਆਪਣੀ ਬਰੀਕ ਹੋਊਗੀ ਓਨੀ ਹੀ ਚੂਰੀ ਆਪਣੀ ਵਧੀਆ ਬਣ ਕੇ ਤਿਆਰ ਹੋਊਗੀ। ਆਪਾਂ ਹਥੇਲੀਆਂ ਦੇ ਜ਼ੋਰ ਨਾਲ ਚੰਗੀ ਤਰ੍ਹਾਂ ਮਸਲਣਾ ਰੋਟੀਆਂ ਨੂੰ। ਇਹਨੂੰ ਲੱਗ ਜਾਂਦੇ ਨੇ ਦੋ ਚਾਰ ਮਿੰਟ ਮਸਲਣ ਨੂੰ, ਕਿਉਂਕਿ ਆਪਾਂ ਜ਼ਿਆਦਾ ਨਹੀਂ ਦਿਖਾ ਰਹੇ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਪਰ ਇਸੇ ਤਰ੍ਹਾਂ ਹੀ ਆਪਾਂ ਬਸ ਰੋਟੀਆਂ ਨੂੰ ਮਸਲਣਾ, ਚੰਗੀ ਤਰ੍ਹਾਂ ਬਰੀਕ ਕਰਨਾ ਇਹਨੂੰ ਹੱਥਾਂ ਦੇ ਜ਼ੋਰ ਨਾਲ ਮਸਲ ਮਸਲ ਕੇ। ਰੋਟੀ ਆਪਣੀ ਕਾਫੀ ਹੱਦ ਤੱਕ ਬਰੀਕ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਦੋ ਕੜਛੀਆਂ ਸ਼ੱਕਰ ਦੀਆਂ ਪਾ ਲਵਾਂਗੇ। ਕੜਛੀ ਆਪਣੀ ਮੀਡੀਅਮ ਸਾਈਜ਼ ਦੀ ਹੈ, ਜ਼ਿਆਦਾ ਵੱਡੀ ਕੜਛੀ ਨਹੀਂ ਹੈਗੀ। ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਲਿਓ, ਕਿਉਂਕਿ ਜਿੰਨਾ ਕੁ ਤੁਸੀਂ ਮਿੱਠਾ ਲਾਈਕ ਕਰਦੇ ਹੋ। ਤੇ ਇੱਥੇ ਆਪਾਂ ਚੀਨੀ ਵੀ ਪਾ ਸਕਦੇ ਹਾਂ, ਮਿਸ਼ਰੀ ਦਾ ਪਾਊਡਰ ਵੀ ਪਾ ਸਕਦੇ ਹਾਂ, ਗੁੜ ਦਾ ਪਾਊਡਰ ਵੀ ਪਾ ਸਕਦੇ ਹਾਂ। ਗੁੜ ਨੂੰ ਜਿੱਦਾਂ ਬਰੀਕ ਕਰਕੇ ਗੁੜ ਨੂੰ, ਤੁਹਾਡੀ ਮਰਜ਼ੀ ਹੈ। ਪਰ ਆਪਾਂ ਇੱਥੇ ਸ਼ੱਕਰ ਦਾ ਯੂਜ਼ ਕੀਤਾ। ਸ਼ੱਕਰ ਵਾਲੀ ਚੂਰੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਇਹਨੂੰ ਮਸਲ ਲਾਂਗੇ ਚੰਗੀ ਤਰ੍ਹਾਂ, ਮਤਲਬ ਸ਼ੱਕਰ ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਜਾਣੀ ਚਾਹੀਦੀ ਹੈ ਰੋਟੀਆਂ ਦੇ ਵਿੱਚ। ਬਿਲਕੁਲ ਇਹ ਮੁਲਾਇਮ ਚੂਰੀ ਬਣਨੀ ਚਾਹੀਦੀ ਆ, ਇੰਨਾ ਮਸਲਣਾ ਆਪਾਂ ਇਹਨਾਂ ਨੂੰ। ਬਸ ਓਨੀ ਦੇਰ ਇਹਨੂੰ ਮਸਲਦੇ ਰਹਿਣਾ ਜਿੰਨੀ ਦੇਰ ਇਹ ਚੰਗੀ ਤਰ੍ਹਾਂ ਬਰੀਕ ਨਾ ਹੋਵੇ। ਕੋਈ ਵੀ ਰੋਟੀ ਦੀ ਬੁਰਕੀ ਜਿਹੜੀ ਹੈਗੀ ਉਹ ਨਜ਼ਰ ਨਹੀਂ ਆਉਣੀ ਚਾਹੀਦੀ। ਜੇਕਰ ਤੁਹਾਨੂੰ ਲੱਗਦਾ ਕਿਤੇ ਰੋਟੀ ਦੀ ਬੁਰਕੀ ਹੈ ਤਾਂ ਉਹਨੂੰ ਚੱਕ ਕੇ ਉਸੇ ਟਾਈਮ ਅੰਗੂਠੇ ਦੇ ਨਾਲ ਚੰਗੀ ਤਰ੍ਹਾਂ ਮਸਲ ਦਿਓ।
ਕਿਉਂਕਿ ਸਾਰਾ ਵਿੱਚ ਮੈਸ਼ ਹੋ ਜਾਣਾ ਚੰਗੀ ਤਰ੍ਹਾਂ, ਸ਼ੱਕਰ ਵੀ ਰੋਟੀ ਵੀ। ਤੇ ਮਾੜੀ ਮੋਟੀ ਜੇ ਕੋਈ ਸ਼ੱਕਰ ਦੀ ਡਲੀ ਵਿੱਚ ਬਚ ਵੀ ਜਾਂਦੀ ਹੈ ਤਾਂ ਉਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਬਾਅਦ ਦੇ ਵਿੱਚ। ਚੂਰੀ ਆਪਣੀ ਮੁਲਾਇਮ ਹੋ ਗਈ ਹੈ। ਹੁਣ ਆਪਾਂ ਗਰਮ ਕਰਕੇ ਘਿਓ ਪਾ ਲਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਫਿਰ ਤੋਂ ਚੂਰੀ ਨੂੰ ਮਸਲਣਾ। ਘਿਓ ਆਪਾਂ ਬਹੁਤ ਜ਼ਿਆਦਾ ਘੱਟ ਵੀ ਨਹੀਂ ਪਾਉਣਾ, ਕਿਉਂਕਿ ਜਿਹੜੀ ਇਹ ਚੂਰੀ ਹੁੰਦੀ ਹੈ ਇਹ ਜ਼ਿਆਦਾ ਘਿਓ ਨਾਲ ਹੀ ਵਧੀਆ ਲੱਗਦੀ ਆ। ਜੇਕਰ ਆਪਾਂ ਨੂੰ ਘੱਟ ਲੱਗਿਆ ਤਾਂ ਆਪਾਂ ਫਿਰ ਤੋਂ ਹੋਰ ਘਿਓ ਪਾ ਲਵਾਂਗੇ। ਜੇਕਰ ਤੁਹਾਡੀ ਚੂਰੀ ਚੰਗੀ ਤਰ੍ਹਾਂ ਮੁਲਾਇਮ ਹੋਊਗੀ ਫੇਰ ਹੀ ਜ਼ਿਆਦਾ ਚੂਰੀ ਟੇਸਟੀ ਲੱਗੂਗੀ। ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲਦੇ ਰਹਿਣਾ ਜਿੰਨੀ ਦੇਰ ਇਹ ਜਮਾ ਮੁਲਾਇਮ ਨਹੀਂ ਹੋ ਜਾਂਦੀ। ਆਪਾਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟਸ ਨਹੀਂ ਪਾ ਰਹੇ ਚੂਰੀ ਦੇ ਵਿੱਚ, ਕਿਉਂਕਿ ਆਪਾਂ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਆਪਾਂ ਚੂਰੀ ਬਣਾ ਰਹੇ ਹਾਂ, ਜਿਵੇਂ ਪਹਿਲਾਂ ਆਪਣੀ ਦੇਸੀ ਚੂਰੀ ਬਣਾਈ ਜਾਂਦੀ ਸੀ। ਇਹ ਚੂਰੀ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ ਸਾਡੇ ਸਰੀਰ ਨੂੰ। ਇਹ ਚੂਰੀ ਜੇ ਕਿਸੇ ਭੈਣ ਭਰਾ ਨੂੰ ਕਬਜ਼ ਰਹਿੰਦੀ ਹੈ, ਜੇਕਰ ਤੁਸੀਂ ਦੁੱਧ ਦੇ ਨਾਲ ਚੂਰੀ ਖਾਂਦੇ ਤਾਂ ਤੁਹਾਡੀ ਕਬਜ਼ ਦੂਰ ਹੋ ਜੂਗੀ। ਤੁਸੀਂ ਇਹਨੂੰ ਰਾਤ ਨੂੰ ਵੀ ਦੁੱਧ ਦੇ ਗਲਾਸ ਨਾਲ ਚੂਰੀ ਖਾ ਸਕਦੇ ਹੋ, ਸਵੇਰੇ ਵੀ ਚਾਹ ਦੇ ਨਾਲ ਚੂਰੀ ਖਾ ਸਕਦੇ ਹੋ, ਜਿੱਦਾਂ ਤੁਹਾਡੀ ਮਰਜ਼ੀ ਹੈ। ਆਪਾਂ ਅੱਜ ਚਾਏ ਚੂਰੀ ਬਣਾ ਰਹੇ ਹਾਂ, ਆਪਾਂ ਚਾਹ ਨਾਲ ਹੀ ਚੂਰੀ ਬਣਾ ਰਹੇ ਹਾਂ ਅੱਜ। ਅੱਜ ਕੱਲ੍ਹ ਮਾਡਰਨ ਇਹਦਾ ਨਾਮ ਪੈ ਗਿਆ ਚਾਏ ਚੂਰੀ। ਚੂਰੀ ਆਪਣੀ ਬਣ ਕੇ ਰੈਡੀ ਹੋ ਗਈ। ਹੁਣ ਇਹਦੀਆਂ ਤੁਹਾਨੂੰ ਪਿੰਨੀਆਂ ਬਣਾ ਕੇ ਦਿਖਾਵਾਂਗੇ, ਜਿਵੇਂ ਪਹਿਲੇ ਟਾਈਮਾਂ ਦੇ ਵਿੱਚ ਪਿੰਨੀਆਂ ਹੀ ਬਣਾ ਕੇ ਖਾਧੀਆਂ ਜਾਂਦੀਆਂ ਸੀਗੀਆਂ। ਪਿੰਨੀ ਖਾਣੀ ਸੌਖੀ ਵੀ ਆ, ਪਿੰਨੀ ਬਣਾਓ ਤੇ ਹੱਥ 'ਚ ਫੜੋ ਤੇ ਖਾ ਲਓ ਆਰਾਮ ਦੇ ਨਾਲ, ਕੋਈ ਚਮਚਾ ਚੱਕਣ ਦੀ ਜ਼ਰੂਰਤ ਨਹੀਂ ਪੈਂਦੀ। ਇਸੇ ਤਰ੍ਹਾਂ ਹੀ ਆਪਾਂ ਇਹਦੀਆਂ ਨਾਰਮਲ ਜੀਆਂ ਸਾਰੀਆਂ ਪਿੰਨੀਆਂ ਬਣਾ ਲਵਾਂਗੇ। ਇਹ ਪਿੰਨੀਆਂ ਤਾਂ ਤੁਹਾਨੂੰ ਦਿਖਾਈਆਂ ਨੇ, ਤੁਸੀਂ ਜਿਸ ਤਰ੍ਹਾਂ ਲਾਈਕ ਕਰਦੇ ਹੋ ਉਸ ਤਰ੍ਹਾਂ ਖਾ ਸਕਦੇ ਹੋ, ਪਲੇਟ 'ਚ ਪਾ ਕੇ ਵੀ ਖਾ ਸਕਦੇ ਹੋ ਪਿੰਨੀ ਵੀ। ਹੁਣ ਆਪਾਂ ਚਾਹ ਬਣਾਵਾਂਗੇ। ਚਾਹ ਬਣਾਉਣ ਦੇ ਲਈ ਆਪਾਂ ਅੱਧੇ ਇੰਚ ਦਾ ਟੁਕੜਾ ਲਿਆ ਅਦਰਕ ਦਾ ਤੇ ਛੋਟੀ ਜੀ ਇੱਕ ਸਟਿੱਕ ਲਈ ਆ ਦਾਲਚੀਨੀ ਦੀ, ਇੱਕ ਚਮਚ ਸੌਂਫ ਦਾ, ਤਿੰਨ ਇਲਾਇਚੀਆਂ ਤੇ ਦੋ ਆਪਾਂ ਲੌਂਗ ਲਏ ਨੇ। ਅਦਰਕ ਨੂੰ ਆਪਾਂ ਕੱਢ ਕੇ ਬਾਕੀ ਦੇ ਸਮਾਨ ਨੂੰ ਆਪਾਂ ਕੁੱਟ ਲਵਾਂਗੇ ਸੋਟੇ ਦੇ ਨਾਲ, ਕਿਉਂਕਿ ਅਦਰਕ ਅਗਰ ਵਿੱਚ ਪਹਿਲਾਂ ਹੀ ਪਾ ਕੇ ਕੁੱਟਦੇ ਆ ਤਾਂ ਫਿਰ ਉਹ ਚੰਗੀ ਤਰ੍ਹਾਂ ਮਸਾਲਾ ਕੁੱਟਿਆ ਨਹੀਂ ਜਾਂਦਾ ਹੈਗਾ। ਹੁਣ ਆਪਾਂ ਅਦਰਕ ਵਿੱਚ ਪਾ ਲਿਆ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਣਾ। ਪੈਨ ਦੇ ਵਿੱਚ ਆਪਾਂ ਇੱਕ ਕੱਪ ਪਾਣੀ ਦਾ ਪਾ ਲਵਾਂਗੇ। ਜਦੋਂ ਆਪਣਾ ਪਾਣੀ ਉਬਲਣ ਲੱਗ ਗਿਆ ਤਾਂ ਆਪਾਂ ਜਿਹੜਾ ਮਸਾਲਾ ਕੁੱਟਿਆ ਸੀ ਉਹ ਸਾਰਾ ਪਾਣੀ ਦੇ ਵਿੱਚ ਪਾ ਲਵਾਂਗੇ। ਹੁਣ ਇਹਨੂੰ ਆਪਾਂ ਢੱਕ ਕੇ ਦੋ ਮਿੰਟ ਤੱਕ ਪਕਾਵਾਂਗੇ। ਤੇ ਇਹਦੇ ਵਿੱਚ ਨਾ ਹੁਣ ਆਪਾਂ ਪੰਜ ਛੇ ਪੱਤੇ ਪੁਦੀਨੇ ਦੇ ਪਾ ਦਾਂਗੇ। ਪੁਦੀਨੇ ਦੇ ਪੱਤੇ ਪਾਉਣ ਨਾਲ ਚਾਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਸਾਡੇ ਪੇਟ ਲਈ ਵੀ ਪੁਦੀਨਾ ਬਹੁਤ ਵਧੀਆ ਹੁੰਦਾ। ਹੁਣ ਇਹਦੇ ਵਿੱਚ ਆਪਾਂ ਡੇਢ ਚਮਚ ਚਾਹ ਪੱਤੀ ਦਾ ਪਾਵਾਂਗੇ ਤੇ ਇਹਨੂੰ ਢੱਕ ਕੇ ਦੋ ਕੁ ਮਿੰਟ ਤੱਕ ਪਕਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪੌਣੇ ਕੁ ਦੋ ਚਮਚ ਸ਼ੱਕਰ ਦੇ ਪਾਵਾਂਗੇ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇੱਥੇ ਤੁਸੀਂ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ, ਗੁੜ ਦਾ ਵੀ ਯੂਜ਼ ਕਰ ਸਕਦੇ ਹੋ। ਤੇ ਚਾਹ ਆਪਣੀ ਚੰਗੀ ਤਰ੍ਹਾਂ ਪੱਕ ਗਈ ਹੈ। ਹੁਣ ਇਹਦੇ ਵਿੱਚ ਆਪਾਂ ਡੇਢ ਕੱਪ ਦੁੱਧ ਦਾ ਪਾਵਾਂਗੇ। ਚਾਹ ਇਹ ਆਪਾਂ ਘੱਟੋ ਘੱਟ ਪੰਜ ਮਿੰਟ ਤੱਕ ਪਕਾਈ ਹੈ, ਕਿਉਂਕਿ ਬਹੁਤ ਜ਼ਿਆਦਾ ਚਾਹ ਵੀ ਪਕਾ ਕੇ ਨਹੀਂ ਪੀਣੀ ਚਾਹੀਦੀ, ਸਾਡੇ ਪੇਟ ਵਾਸਤੇ ਵਧੀਆ ਨਹੀਂ ਰਹਿੰਦੀ। ਤੇ ਹੁਣ ਆਪਾਂ ਦੁੱਧ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਕਰੀਬਨ ਦੋ ਕੁ ਮਿੰਟ। ਇਹਨੂੰ ਆਪਾਂ ਪਲਟੇ ਦੇ ਨਾਲ ਚੰਗੀ ਤਰ੍ਹਾਂ ਪਲਟਣਾ ਚਾਹ ਨੂੰ।
ਕਿਉਂਕਿ ਜਿਹੜੀ ਝੱਗ ਹੈ ਉਹ ਪਾ ਪਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਫੈਂਟ ਦੇਣਾ, ਤੇ ਫੈਂਟ ਦੇਣ ਨਾਲ ਚਾਹ ਦਾ ਟੇਸਟ ਬਹੁਤ ਵਧੀਆ ਬਣ ਕੇ ਆਉਂਦਾਗਾ। ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਚਾਹ ਨੂੰ ਪਲਟੇ ਦੇ ਨਾਲ, ਕਿਉਂਕਿ ਜਿਹੜੀ ਆਪਾਂ ਦਸ ਦਸ ਮਿੰਟ ਤੱਕ ਚਾਹ ਰਿੰਨੀ ਜਾਂਦੇ ਆ ਨਾ, ਉਹ ਚਾਹ ਸਾਡੇ ਪੇਟ ਵਾਸਤੇ ਬਹੁਤ ਨੁਕਸਾਨ ਕਰਦੀ ਆ। ਚਾਹ ਪੱਤੀ ਵੀ ਬਹੁਤ ਜ਼ਿਆਦਾ ਨਹੀਂ ਪੀਣੀ ਚਾਹੀਦੀ, ਕਿਉਂਕਿ ਫਿਰ ਉਹ ਐਸਿਡ ਬਣਾਉਂਦੀ ਆ। ਆਪਾਂ ਨਾਰਮਲ ਜਿਹੀ ਚਾਹ ਪੱਤੀ ਰੱਖੀ ਆ, ਆਪਾਂ ਵਧੀਆ ਤਰੀਕੇ ਨਾਲ ਰਿੰਨੀ ਆ, ਜ਼ਿਆਦਾ ਘੱਟ ਵੀ ਨਹੀਂ ਰਿੰਨੀ ਹੈਗੀ, ਤੁਸੀਂ ਦੇਖ ਸਕਦੇ ਹੋ। ਪਰ ਕਿਉਂਕਿ ਆਪਾਂ ਪੂਰੀ ਨਹੀਂ ਦਿਖਾਈ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ, ਕਿਉਂਕਿ ਕਿਸੇ ਵੀ ਭੈਣ ਭਰਾ ਕੋਲੇ ਇੰਨਾ ਟਾਈਮ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਆਪਣੀ ਚਾਹ ਦਾ ਰੰਗ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਘਰ ਦੇ ਵਿੱਚ ਚਾਏ ਚੂਰੀ ਬਣਾ ਕੇ ਖਾਓ, ਕਿਉਂਕਿ ਰੈਸਟੋਰੈਂਟਾਂ ਦੇ ਵਿੱਚ ਜਦੋਂ ਆਪਾਂ ਜਾ ਕੇ ਚਾਏ ਚੂਰੀ ਖਾਂਦੇ ਹਾਂ ਤਾਂ ਬਹੁਤ ਜ਼ਿਆਦਾ ਪੈਸੇ ਖਰਚ ਹੁੰਦੇ ਨੇ, ਤੇ ਘਰੇ ਆਪਾਂ ਵਧੀਆ ਫਰੈਸ਼ ਤਰੀਕੇ ਨਾਲ ਬਣਾਉਂਦੇ ਆ। ਤੁਸੀਂ ਮੈਨੂੰ ਦੱਸਿਓ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੇ ਚੂਰੀ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਬਣਾ ਕੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਚੂਰੀ ਕਿੰਨੀ ਕੁ ਜ਼ਿਆਦਾ ਟੇਸਟੀ ਬਣੀ। ਤੁਸੀਂ ਦੇਖੋ ਆਪਣੀ ਚਾਹ ਦਾ ਰੰਗ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਬਹੁਤ ਵਧੀਆ ਆਪਣੀ ਚਾਹ ਬਣ ਕੇ ਤਿਆਰ ਹੋਈ ਹੈ ਤੇ ਚੂਰੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।